ਖੇਤੀ ਕਾਨੂੰਨਾਂ ਦਾ ਜਦੋਂ ਖਰੜਾ ਤਿਆਰ ਕੀਤਾ ਗਿਆ ਸੀ ਤਾਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਮਾਝੇ ਦੇ ਵਿੱਚੋਂ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਜੁਲਾਈ ਮਹੀਨੇ ਦੇ ਵਿੱਚ ਪਹਿਲੇ ਪ੍ਰੋਟੈਸਟ ਸ਼ੁਰੂ ਹੋਏ ਸਨ, ਪਰ ਜਿਹੜਾ ਵੱਡਾ ਪ੍ਰੋਟੈਸਟ ਸ਼ੁਰੂ ਹੋਇਆ ਸੀ ਉਹ ਸੱਤ ਸਤੰਬਰ ਤੋਂ ਸ਼ੁਰੂ ਹੋਇਆ ਸੀ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਸੀ, ਜਿਸ ਦਾ ਤਿੱਖਾ ਰੂਪ ਸ਼ੁਰੂ ਸਾਹਮਣੇ ਆਇਆ ਸੀ ਰੇਲ ਰੋਕੋ ਅੰਦੋਲਨ। ਚੌਵੀ ਸਤੰਬਰ ਨੂੰ ਦੇਵੀਦਾਸਪੁਰਾ ਵਿਖੇ ਅੱਤ ਦੀ ਗਰਮੀ ਦੇ ਵਿੱਚ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਸੀ, ਜੋ ਹੁਣ ਪੂਰੀ ਸਰਦੀ ਦੇ ਵਿੱਚ ਅੱਜ ਸਤਾਨਵੇਂ ਦਿਨ 'ਚ ਦਾਖਲ ਹੋ ਚੁੱਕਾ ਹੈ। ਕਈ ਇਸ ਦੇ ਰੂਪ ਸਾਹਮਣੇ ਆਏ ਜੰਡਿਆਲਾ ਗੁਰੂ ਰੇਲਵੇ ਟਰੈਕ ਦੇ ਉੱਪਰ ਵੀ, ਰੇਲਵੇ ਪਲੇਟਫਾਰਮ ਤੇ, ਤੇ ਹੁਣ ਮੇਰੇ ਪਿੱਛੇ ਜਿਹੜੇ ਤੁਸੀਂ ਰੇਲਵੇ ਟਰੈਕ ਦੇਖ ਸਕਦੇ, ਉਹਦੇ ਨਾਲ ਲੱਗਦੀ ਗਰਾਊਂਡ ਦੇ ਬਾਹਰ ਜਿਹੜਾ ਇੱਕ ਵੱਡਾ ਇਕੱਠ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਕੁੰਡਲੀ ਬਾਰਡਰ ਦੇ ਉੱਤੇ ਹਜ਼ਾਰਾਂ ਜਿਹੜੇ ਪੰਜਾਬ ਤੋਂ ਕਿਸਾਨ ਲੈ ਕੇ ਉੱਥੇ ਬੈਠੀ ਹੈ। ਨਾਲ ਹੀ ਆਪਣੇ ਜੋ ਉਹਨਾਂ ਨੇ ਐਲਾਨ ਕੀਤਾ ਸੀ ਕਿ ਇਸ ਜਗ੍ਹਾ ਦੇ ਉੱਤੇ ਵੀ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ ਜਿੰਨਾ ਚਿਰ ਤੱਕ ਸਾਡੀਆਂ ਗੱਲਾਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਖੇਤੀ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਤਾਂ ਕਿਸਾਨ ਅੱਤ ਦੀ ਸਰਦੀ ਦੇ ਵਿੱਚ ਦੋ ਡਿਗਰੀ ਟੈਂਪਰੇਚਰ ਹੈ, ਠੰਡੀ ਹਵਾ ਜਿਹੜੀ ਚੱਲ ਰਹੀ ਹੈ, ਉਸ ਤੋਂ ਬੇਪਰਵਾਹ ਕਿਸਾਨ ਜਿਹੜੇ ਨੇ ਉਹ ਲਗਾਤਾਰ ਪੂਰੇ ਜੋਸ਼ ਦੇ ਵਿੱਚ ਇੱਥੇ ਧਰਨੇ ਤੇ ਬੈਠੇ ਨੇ। ਅਗਾੜਾ ਪਿਛਾੜਾ ਜ਼ੋਨ ਦੀ ਅੱਜ ਇੱਥੇ ਵਾਰੀ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੀ ਜਿਹੜੀ ਜ਼ੋਨ ਵਾਈਜ਼ ਡਿਊਟੀਆਂ ਲਗਾਈਆਂ ਨੇ, ਟਰਾਲੀਆਂ ਵੀ ਇੱਥੇ ਤਿਆਰ ਨੇ ਜਿਹੜੀਆਂ ਦਿੱਲੀ ਰਵਾਨਾ ਕੀਤੀਆਂ ਜਾਂਦੀਆਂ ਨੇ। ਤਿੰਨ ਜਥੇ ਆਲਰੇਡੀ ਇੱਥੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਿੱਲੀ ਦੇ ਵੱਲ ਭੇਜ ਚੁੱਕੀ ਹੈ। ਤਾਂ ਇਸ ਪਾਸੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਵੱਲੋਂ ਲੰਗਰ ਦੀ ਸੇਵਾ ਸਭ ਤੋਂ ਵੱਡਾ ਜਿਹੜਾ ਸਹਿਯੋਗ ਕੀਤਾ ਜਾਂਦਾ, ਉਹ ਵੀ ਉਸੇ ਤਰ੍ਹਾਂ ਹੀ ਜਾਰੀ ਹੈ ਜਿਵੇਂ ਕਿ ਪਹਿਲੇ ਦਿਨ ਇਸ ਜਗ੍ਹਾ ਤੇ ਸ਼ੁਰੂ ਹੋਈ ਸੀ। ਤਾਂ ਵੱਖ-ਵੱਖ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨੇ ਆਪਣੀ ਜਿਹੜੀ ਜਿਹੜੀ ਜ਼ਿੰਮੇਵਾਰੀ ਨਿਭਾਈ। ਕਿਸਾਨੀ ਅੰਦੋਲਨ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਵੀ ਹੁੰਦੀ ਹੈ, ਉਹਦੇ ਵਿੱਚ ਸਭ ਤੋਂ ਵੱਡਾ ਜੇ ਕਿਸੇ ਦਾ ਸਤਿਕਾਰ ਕੀਤਾ ਜਾਂਦਾ ਹੈ ਤਾਂ ਉਹ ਧਾਰਮਿਕ ਜਥੇਬੰਦੀਆਂ ਦਾ ਕੀਤਾ ਜਾਂਦਾ ਹੈ, ਕਿਉਂਕਿ ਜਿਨ੍ਹਾਂ ਨੇ ਚੌਵੀ ਘੰਟੇ ਲੰਗਰ ਇੱਥੇ ਚਲਾ ਕੇ ਰੱਖੇ। ਇਸ ਪਾਸੇ ਬਾਰਿਸ਼ ਤੋਂ ਬਚਣ ਦੇ ਲਈ ਟੈਂਟਾਂ ਦਾ ਪ੍ਰਬੰਧ ਕੀਤਾ ਹੈ। ਭਾਵੇਂ ਕਿ ਕਿਸਾਨ ਉਸ ਦਿਨ ਅਚਨਚੇਤ ਹੋਈ ਬਾਰਿਸ਼ ਦੇ ਵਿੱਚ ਸਾਰੇ ਇੱਥੇ ਭਿੱਜ ਗਏ ਸਨ, ਪਰ ਅੰਦੋਲਨ ਦੇ ਵਿੱਚ ਡਟੇ ਰਹੇ। ਤਾਂ ਸਾਡੇ ਨਾਲ ਆਗੂ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਲਵਿੰਦਰ ਸਿੰਘ ਜੀ ਵਾਲਾ ਜੀ।
ਸਲਵਿੰਦਰ ਸਿੰਘ ਜੀ, ਅੱਜ ਇੱਥੇ ਸਤਾਨਵੇਂ ਦਿਨ ਹੋ ਗਏ ਤੁਹਾਨੂੰ ਬੈਠੇ ਨੂੰ, ਦਿੱਲੀ ਵੀ ਤੁਸੀਂ ਲੈ ਕੇ ਗਏ ਜਥੇਬੰਦੀ ਤੁਹਾਡੀ, ਕੀ ਲੱਗਦਾ ਤੁਹਾਡੀ ਗੱਲ ਕਿਤੇ ਅਪੜੇਗੀ, ਕੋਈ ਸੁਣੇਗਾ ਗੱਲ, ਜਾਂ ਇਹ ਇਸ ਤਰ੍ਹਾਂ ਹੀ ਅੰਦੋਲਨ ਜਾਰੀ ਰਹੇਗਾ?
ਸਾਡਾ ਜਿਹੜਾ ਅੰਦੋਲਨ ਹੈ ਲਗਾਤਾਰ ਜੁਲਾਈ ਤੋਂ ਸ਼ੁਰੂ ਹੋਇਆ ਵਾ, ਜਿਹੜਾ ਆਪਣਾ ਸੱਤ ਸਤੰਬਰ ਤੋਂ ਜੁਲਾਈ ਜੁਲਾਈ ਮਹੀਨੇ ਤੋਂ ਸ਼ੁਰੂ ਹੋਇਆ, ਜਿਹੜਾ ਆਪਣੇ ਪੁਲਾਂ ਤੋਂ ਸ਼ੁਰੂ ਹੋਇਆ ਸੀਗਾ। ਉਹ ਤੋਂ ਬਾਅਦ ਸਾਡਾ ਸੱਤ ਸਤੰਬਰ ਤੋਂ ਜਿਹੜਾ ਜੇਲ੍ਹਾਂ ਦਾ ਚੱਲਿਆ ਸੀਗਾ ਹੈੱਡਕੁਆਟਰਾਂ ਤੋਂ। ਉਹਦੇ ਤੋਂ ਬਾਅਦ ਅਸੀਂ ਗਿਆਰਾਂ ਸਤੰਬਰ ਨੂੰ ਜਿਹੜਾ ਵਾ ਇਹ ਜੇਲ੍ਹਾਂ ਦੇ ਬੂਹਿਆਂ ਅਗਾੜੀ ਵੀ ਗਏ ਵੀ ਗ੍ਰਿਫਤਾਰੀਆਂ ਦਾ ਸਿਲਸਿਲਾ ਅਸੀਂ ਜਿਹੜਾ ਵਾ ਸ਼ੁਰੂ ਕੀਤਾ ਸੀਗਾ। ਉਹਦੇ 'ਚ ਜੇਲ੍ਹਾਂ ਦੇ ਬੂਹੇ ਅਗਾੜੀ ਗਏ ਵੀ ਸਾਨੂੰ ਗ੍ਰਿਫਤਾਰ ਕਰੇ ਸਰਕਾਰ ਜਾਂ ਜਿਹੜੇ ਆਰਡੀਨੈਂਸ ਲੈ ਕੇ ਆਈ ਉਹਨਾਂ ਨੂੰ ਰੱਦ ਕਰੇ। ਉਹ ਤੋਂ ਬਾਅਦ ਸਾਡਾ ਸੱਤ ਚੌਵੀ ਜਿਹੜਾ ਸਤੰਬਰ ਤੋਂ ਲਗਾਤਾਰ ਕੱਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਚੌਵੀ ਸਤੰਬਰ ਤੋਂ ਜਿਹੜਾ ਰੇਲ ਰੋਕੋ ਅੰਦੋਲਨ ਸੀਗਾ ਸ਼ੁਰੂ ਕਰ ਦਿੱਤਾ ਗਿਆ ਸੀ। ਉਹ ਲਗਾਤਾਰ ਸਾਡਾ ਜਿਹੜਾ ਵਾ ਇੱਥੇ ਸਤਾਨਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ। ਉਹਦੇ ਵਿੱਚ ਅਸੀਂ ਜਿਹੜੇ ਖੇਤੀ ਕਾਨੂੰਨ ਜਿਹੜੇ ਲੈ ਕੇ ਆਈ ਸਰਕਾਰ, ਜਿਹੜੇ ਕਿ ਮੋਦੀ ਸਰਕਾਰ ਜਾਂ ਸਾਡੀਆਂ ਜਿਹੜੀ ਸੂਬੇ ਸਰਕਾਰਾਂ ਵਾ ਪੰਜਾਬ ਦੀਆਂ, ਅਕਾਲੀ ਸਰਕਾਰ ਆ, ਕਾਂਗਰਸ ਸਰਕਾਰ ਆ, ਉਹਨਾਂ ਨੂੰ ਜਦੋਂ ਜੁਲਾਈ ਦੇ ਵਿੱਚ ਮਨਜ਼ੂਰ ਕੀਤਾ ਵਾ, ਉਦੋਂ ਤੋਂ ਲੈ ਕੇ ਜਿਹੜਾ ਵਾ ਉਹਦਾ ਲਗਾਤਾਰ ਜਿਹੜਾ ਵਾ ਉਹ ਕਹਿ ਰਹੇ ਸੀ ਵੀ ਕਿਸਾਨਾਂ ਦੇ ਹੱਕ 'ਚ ਆ, ਬਹੁਤ ਚੰਗੇ ਨੇ ਕਿਸਾਨ, ਇਹਦੇ 'ਚ ਫਾਇਦੇ 'ਚ ਆ। ਪਰ ਜਦੋਂ ਲੋਕਾਂ ਦਾ ਵਿਰੋਧ ਹੋਇਆ ਸਤੰਬਰ ਮਹੀਨੇ ਦੇ ਵਿੱਚ, ਤੇ ਪਰ ਉਹ ਤੋਂ ਜਿਹੜੀਆਂ ਸਰਕਾਰਾਂ ਸੂਬਾ ਬਦਲ ਗਈਆਂ, ਜਿਹਦੇ ਵਿੱਚ ਸਾਡੀ ਅਕਾਲੀ ਭਾਜਪਾ ਸਰਕਾਰ ਦੀ ਗੱਠਜੋੜ ਸੀ ਹਰਸਿਮਰਨਜੀਤ ਕੌਰ ਬਾਦਲ, ਉਹਨਾਂ ਨੇ ਅਸਤੀਫਾ ਦਿੱਤਾ। ਉਸੇ ਪ੍ਰਭਾਵ ਹੇਠ ਅੱਜ ਵੀ ਜਿਹੜਾ ਵਾ ਆਪਣਾ ਕਿਸਾਨ ਹੋਣ ਦਾ ਹੋਕਾ ਦੇ ਕੇ ਇਹ ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ ਵਾ ਆਪਣੀ ਵੋਟ ਬੈਂਕ ਬਚਾਉਣ ਵਾਸਤੇ ਆਪਣੇ ਤੌਰ ਤੇ ਜਿਹੜਾ ਵਾ ਉਹ ਕਹਿ ਰਹੇ ਅਸੀਂ ਕਿਸਾਨ ਹਿਤੈਸ਼ੀ ਹਾਂ, ਪਰ ਉਹ ਆਪਣਾ ਵੋਟ ਬੈਂਕ ਬਚਾ ਰਹੇ ਆ। ਇਸ ਵੇਲੇ ਜੇ ਉਹ ਖੇਤੀ ਆਰਡੀਨੈਂਸ ਜਿਹੜੇ ਰੱਦ ਕਰਾਉਣ ਵਾਸਤੇ ਜੇ ਕਰਾਉਣੇ ਆ ਤੇ ਉਹ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਦੇ ਨਾਲ ਅੱਜ ਲਗਾਤਾਰ ਸਾਡਾ ਅੰਦੋਲਨ ਜਿਹੜਾ ਉਹ ਚੱਲ ਰਿਹਾ। ਦਿੱਲੀ ਦੇ ਵਿੱਚ ਵੀ ਲਗਾਤਾਰ ਅੰਦੋਲਨ ਚੱਲ ਰਿਹਾ, ਜਿਹਦੇ ਵਿੱਚ ਅਸੀਂ ਪਹਿਲਾਂ ਪੰਜੀ ਸਤਾਈ ਨਵੰਬਰ ਨੂੰ ਜਥਾ ਭੇਜਿਆ ਸੀ, ਉਹ ਤੋਂ ਬਾਅਦ ਗਿਆਰਾਂ ਦਸੰਬਰ ਨੂੰ ਜਿਹੜਾ ਵਾ ਮੋਗਾ, ਫਾਜ਼ਿਲਕਾ, ਗੁਰਦਾਸਪੁਰ ਜ਼ਿਲ੍ਹੇ ਗਏ ਆ। ਉਹ ਤੋਂ ਬਾਅਦ ਸਾਡੇ ਜਿਹੜੇ ਆ ਫਿਰ ਪੰਜੀ ਦਸੰਬਰ ਨੂੰ ਗਏ ਆ। ਹੁਣ ਜਿਹੜੇ ਫਿਰ ਸਾਡੇ ਬਾਰਾਂ ਜਨਵਰੀ ਨੂੰ ਜਾ ਰਿਹਾ। ਲਗਾਤਾਰ ਸਾਡਾ ਜਿਹੜਾ ਜਥੇਬੰਦਕ ਢਾਂਚਾ ਵਾ ਉਹ ਅਸੀਂ ਜਥੇਬੰਦੀ ਬਣਾ ਜਥੇਬੰਦੀ ਦੇ ਤੌਰ ਤੇ ਸਾਡਾ ਜੋ ਪ੍ਰੋਗਰਾਮ ਹੈ ਵਾਰੀ ਨਾਲ ਜਿਹੜੇ ਜਥੇ ਬਣਾਵਾਂਗੇ ਭੇਜਾਂਗੇ। ਜਿੰਨਾ ਚਿਰ ਵੀ ਉਹ ਆਰਡੀਨੈਂਸ ਰੱਦ ਨਹੀਂ ਹੁੰਦੇ, ਲਗਾਤਾਰ ਇਸ ਮੋਦੀ ਦੇ ਸਰਕਾਰ ਨਾਲ ਸਾਡਾ ਜਿਹੜਾ ਸੰਘਰਸ਼ ਜਾਰੀ ਰਹੇਗਾ।
ਰੇਲਵੇ ਟਰੈਕ ਦੇ ਉੱਪਰ ਵੀ ਧਰਨਾ ਤੁਸੀਂ ਕਿਉਂ ਜ਼ਰੂਰੀ ਸਮਝਦੇ ਹੋ? ਜਿਹੜੀਆਂ ਟ੍ਰੇਨਾਂ ਇਸ ਪਾਸੇ ਵੱਲ ਨਹੀਂ ਜਾਂਦੀਆਂ ਭਾਵੇਂ ਕੋਈ ਵੀ ਹੋਣ, ਇਸ ਜਗ੍ਹਾ ਤੇ ਕਿਉਂਕਿ ਅੰਦੋਲਨ ਤੁਹਾਡਾ ਕਾਫੀ ਰੂਪ ਤਿੱਖਾ ਹੈ ਦਿੱਲੀ ਦੇ ਵਿੱਚ, ਇਸ ਜਗ੍ਹਾ ਤੇ ਕਿਉਂ?
ਇਹ ਜਿਹੜਾ ਰੇਲ ਦਾ ਰੇਲ ਰੋਕੋ ਅੰਦੋਲਨ ਸਾਡਾ ਇਹ ਲਗਾਤਾਰ ਚੌਵੀ ਸਤੰਬਰ ਤੋਂ ਚੱਲ ਰਿਹਾ ਸੀ। ਜਦੋਂ ਇੱਕੀ ਅਕਤੂਬਰ ਨੂੰ ਸਾਡੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ ਤੇ ਮੋਦੀ ਸਰਕਾਰ ਕਹਿ ਰਹੀ ਅਸੀਂ ਕਹਿੰਦੇ ਹਾਂ ਤੁਸੀਂ ਮਾਲ ਗੱਡੀਆਂ ਲੰਘਾ ਲੰਘਾ ਸਕਦੇ, ਅਸੀਂ ਪੈਸੇਂਜਰ ਗੱਡੀਆਂ ਨਹੀਂ ਚੱਲਣ ਦੇਣੀਆਂ। ਪਰ ਮੋਦੀ ਸਰਕਾਰ ਕਹਿੰਦੀ ਮੈਂ ਪੈਸੇਂਜਰ ਚਲਾ ਨਾਲ ਚਲਾਉਣੀਆਂ ਹੈ, ਪਰ ਅਸੀਂ ਜਿਹੜਾ ਮਨਾ ਕਰਤਾ ਅਸੀਂ ਨਹੀਂ ਚੱਲਣ ਦਿੱਤੀਆਂ ਤੇ ਸਾਡਾ ਜਿਹੜਾ ਅੰਦੋਲਨ ਚੱਲਦਾ ਰਹੇ। ਉਹ ਤੋਂ ਬਾਅਦ ਸਾਡੀਆਂ ਪੰਜਾਬ ਦੀਆਂ ਜਿਹੜੀ ਜਥੇਬੰਦੀਆਂ ਕੁਛ ਆ, ਉਹਨਾਂ ਨੇ ਪੰਜਾਬ ਸਰਕਾਰ ਨਾਲ ਫੈਸਲਾ ਕਰ ਲਿਆ ਇੱਕੀ ਨਵੰਬਰ ਨੂੰ ਵੀ ਚਲੋ ਪੈਸੇਂਜਰ ਜਿਹੜੀ ਗੱਡੀਆਂ ਚਲਾ ਦਿਓ। ਪਰ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਅਸੀਂ ਉਹ ਇੱਕੀ ਅਕਤੂਬਰ ਵਾਲੀ ਤੇ ਫੈਸਲੇ ਰਹੇ ਵੀ ਜੇ ਕੇਂਦਰ ਸਰਕਾਰ ਨੇ ਫੈਸਲਾ ਕੀਤਾ ਵੀ ਨਹੀਂ ਚੱਲਣ ਦੇਣੀਆਂ, ਤੇ ਫਿਰ ਪੰਜਾਬ ਸਰਕਾਰ ਉਹਦੀ ਹਿਤੈਸ਼ੀ ਹੋ ਗਈ ਜਿਹੜੀ ਜਿਹੜੀ ਕਿਸਾਨਾਂ ਵਗਲਾ ਰਹੀ ਆ। ਅਸੀਂ ਉਸ ਵਗਲਾ ਦੇ ਵਿੱਚ ਨਹੀਂ ਆਈ ਸਾਡੀ ਜਥੇਬੰਦੀ। ਸਾਡਾ ਰੇਲ ਰੋਕੋ ਅੰਦੋਲਨ ਜਿਹੜਾ ਉਹ ਲਗਾਤਾਰ ਚੱਲ ਰਿਹਾ ਵਾ।
ਇਹ ਜ਼ੋਨ ਵਾਈਜ਼ ਡਿਊਟੀਆਂ ਕਿਵੇਂ ਵੰਡਦੇ ਹੋ ਤੁਸੀਂ ਤੇ ਕਿੰਨੇ ਕਿੰਨੇ ਚਿਰ ਰਹਿੰਦੇ ਹੋ?
ਜੂਨ ਸਾਡੇ ਜਿਹੜੀ ਚੌਵੀ ਸਤੰਬਰ ਤੋਂ ਜਦੋਂ ਦਾ ਰੇਲ ਰੋਕੋ ਅੰਦੋਲਨ ਚੱਲ ਰਿਹਾ ਵਾ, ਉਹ ਪਹਿਲਾਂ ਸਾਰਾ ਸਾਡੀ ਜਥੇਬੰਦੀ ਜਿਹੜੀ ਚੌਵੀ ਸਤੰਬਰ ਨੂੰ ਆਈ ਸੀ, ਸਤਾਈ ਸਤੰਬਰ ਤੱਕ ਜਿਹੜੀ ਸਾਡੀ ਜਥੇਬੰਦੀ ਆ ਉਹ ਸਾਰੀ ਉੱਥੇ ਹਾਜ਼ਰ ਰਹੀ। ਉਹ ਤੋਂ ਬਾਅਦ ਅਸੀਂ ਪੰਜ ਪੰਜ ਉਹਨਾਂ ਦੀਆਂ ਡਿਊਟੀਆਂ ਲਾਈਆਂ। ਉਸ ਤੋਂ ਬਾਅਦ ਪੰਜਾਂ ਤੋਂ ਬਾਅਦ ਜਦੋਂ ਸਾਡਾ ਫਿਰੋਜ਼ਪੁਰ ਵਾਲਾ ਧਰਨਾ ਚੁੱਕਿਆ ਗਿਆ, ਜਦੋਂ ਰੇਲਾਂ ਦਾ ਫੈਸਲਾ ਹੋ ਗਿਆ ਪੈਸੇਂਜਰ ਗੱਡੀ ਚਲਾਉਣੀਆਂ, ਉਹ ਤੋਂ ਬਾਅਦ ਸਾਡੇ ਦੋ ਦੋ ਜੂਨ ਕੀਤੇ ਗਏ। ਹੁਣ ਜਿਹੜਾ ਵਾ ਕੁਛ ਸਾਡਾ ਜਿਹੜਾ ਵਾ ਸਾਡੀ ਜਥੇਬੰਦੀ ਉਹ ਦਿੱਲੀ ਗਈ ਆ, ਪਰ ਫਿਰ ਵੀ ਸਾਡੇ ਕੋਲ ਜਿਹੜਾ ਵਾ ਸਾਡੇ ਕੋਲ ਜ਼ਿਲ੍ਹਾ ਪਿੱਛੇ ਜਿਹੜੀ ਤਾਕਤ ਹੈਗੀ ਆ, ਪਰ ਫਿਰ ਵੀ ਅਸੀਂ ਜਿਹੜੇ ਇੱਕ ਇੱਕ ਜੂਨ ਜਿਹੜਾ ਵਾਰੀ ਨਾ ਇੱਥੇ ਦੇ ਆਪਣਾ ਜਿਹੜਾ ਜੰਡਿਆਲੇ ਦੇ ਆ ਅੰਦੋਲਨ ਨੂੰ ਨਿਭਾ ਰਹੇ ਆ ਤੇ ਲਗਾਤਾਰ ਜਿੰਨਾ ਚਿਰ ਵੀ ਉਹ ਆਰਡੀਨੈਂਸ ਰੱਦ ਨਹੀਂ ਹੁੰਦੇ, ਇਹ ਵੀ ਅੰਦੋਲਨ ਸਾਡਾ ਓਨਾ ਚਿਰ ਲਗਾਤਾਰ ਜਾਰੀ ਰਹੇਗਾ।
ਸਰ, ਤੁਹਾਡੀ ਜਥੇਬੰਦੀ ਵੱਲੋਂ ਜਿਹੜੀ ਕੋਰ ਕਮੇਟੀ ਉਹਨਾਂ ਨੇ ਫਿਰ ਫੈਸਲਾ ਲੈ ਲਿਆ ਕਿ ਨਹੀਂ, ਕੇਂਦਰ ਨਾਲ ਅਸੀਂ ਗੱਲ ਨਹੀਂ ਕਰਨੀ, ਬਾਕੀ ਜਥੇਬੰਦੀਆਂ ਭਾਵੇਂ ਚਲੀਆਂ ਜਾਣ, ਬਟ ਸਾਨੂੰ ਕਿਉਂ ਤੁਹਾਨੂੰ ਨਹੀਂ ਲੱਗਦਾ ਗੱਲਬਾਤ ਦੇ ਵਿੱਚੋਂ ਨਹੀਂ ਨਿਕਲੀ?
ਉਹ ਇਸ ਤਰ੍ਹਾਂ ਜੀ ਕੋਈ ਗੱਲਬਾਤ ਦਾ ਮਾਹੌਲ ਵੀ ਹੁੰਦਾ, ਕਿਉਂਕਿ ਇੱਕ ਪਾਸੇ ਤਾਂ ਬੀਜੇਪੀ ਦੇ ਲੀਡਰ ਤੇ ਪ੍ਰਧਾਨ ਮੰਤਰੀ ਤੱਕ ਇਹ ਕਹਿ ਰਹੇ ਆ ਵੀ ਇਹ ਕਾਨੂੰਨ ਬੜੇ ਵਧੀਆ, ਥਾਂ ਥਾਂ ਜਾ ਕੇ ਕਹਿ ਰਹੇ ਆ ਵੀ ਇਹ ਕਾਨੂੰਨ ਬੜੇ ਵਧੀਆ, ਇਹ ਵਾਪਸ ਨਹੀਂ ਹੋਣਗੇ, ਤੇ ਦੂਜੇ ਪਾਸੇ ਜਿਹੜੀ ਉਹ ਗੱਲਬਾਤ ਦਾ ਫਿਰ ਮਾਇਨਾ ਨਹੀਂ ਕੋਈ ਰਹਿ ਜਾਂਦਾ, ਕਿਉਂਕਿ ਜਥੇਬੰਦੀਆਂ ਨੇ ਸ਼ੁਰੂ ਤੋਂ ਹੀ ਇਹ ਕਿਹਾ ਵਾ ਵੀ ਇਹ ਕਾਨੂੰਨ ਜਿਹੜੇ ਇਹ ਵਾਪਸ ਹੀ ਕਰਨੇ ਪੈਣੇ ਆ, ਕਿਉਂਕਿ ਇਹਦੇ ਵਿੱਚ ਸੋਧਾਂ ਇਹਦੇ ਵਿੱਚ ਸਾਨੂੰ ਜਿਹੜੀਆਂ ਉਹ ਮਨਜ਼ੂਰ ਨਹੀਂ ਆ। ਤੇ ਇਸ ਕਰਕੇ ਜੇ ਬੀਜੇਪੀ ਦੇ ਲੀਡਰ ਤੇ ਪ੍ਰਧਾਨ ਮੰਤਰੀ ਖੁਦ ਹਰ ਵਾਰ ਇਹੋ ਕਹਿ ਰਹੇ ਵੀ ਇਹ ਕਾਨੂੰਨ ਬੜੇ ਚੰਗੇ ਆ, ਇਹ ਕਾਨੂੰਨ ਬਹੁਤ ਵਧੀਆ ਵਾ, ਤੇ ਉਹਦੇ ਵਿੱਚ ਫਿਰ ਗੱਲਬਾਤ ਦਾ ਮਾਹੌਲ ਨਹੀਂ ਬਣਦਾ, ਤੇ ਗੱਲਬਾਤ ਜੇ ਮਾਹੌਲ ਨਾ ਬਣੇ ਤਾਂ ਗੱਲਬਾਤ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਇਸ ਕਰਕੇ ਜਥੇਬੰਦੀ ਨੇ ਫੈਸਲਾ ਕੀਤਾ ਤੇ ਬਾਕੀ ਜਥੇਬੰਦੀਆਂ ਜਿਹੜੀਆਂ ਗੱਲਬਾਤ ਕਰਨ ਜਾਣਗੀਆਂ ਉਹ
ਬਾਕੀ ਜਥੇਬੰਦੀਆਂ ਦੇ ਅਸੀਂ ਨਾਲ ਆ ਜੀ, ਜੇ ਉਹ ਗੱਲਬਾਤ ਕਰਨ ਜਾਣਗੀਆਂ ਉਹਨਾਂ ਦਾ ਵੀ ਇਹੀ ਫੈਸਲਾ ਵਾ ਵੀ ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ, ਤੇ ਜੇ ਸਰਕਾਰ ਕਾਨੂੰਨ ਰੱਦ ਕਰਦੀ ਆ ਤੇ ਅਸੀਂ ਉਹਨਾਂ ਦੇ ਨਾਲ ਆ।
ਸਰਕਾਰ ਕਹਿ ਰਹੀ ਹੈ ਕਿ ਅਸੀਂ ਸਾਰੀਆਂ ਅਮੈਂਡਮੈਂਟ ਕਰਨ ਨੂੰ ਤਿਆਰ ਹਾਂ, ਕਿਸਾਨ ਕਹਿ ਰਹੇ ਨੇ ਕਿ ਇਹ ਰੱਦ ਹੋਣੇ ਚਾਹੀਦੇ ਨੇ, ਫਿਰ ਕੇਂਦਰ ਵੀ ਆਪਣੀ ਅੜੀ ਤੇ ਅੜਿਆ, ਤੇ ਫਿਰ ਕਿਵੇਂ ਇਸ ਦਾ ਹੱਲ ਕਿਵੇਂ ਨਿਕਲੇ?
ਇਸ ਦਾ ਹੱਲ ਤਾਂ ਇਹੀ ਆ ਜੀ ਵੀ ਕਾਨੂੰਨ ਤਾਂ ਰੱਦ ਹੋਣੇ ਹੀ ਚਾਹੀਦੇ ਆ। ਇਹ ਇੱਕ ਜ਼ਹਿਰ ਆ, ਜੇ ਜ਼ਹਿਰ ਦੀ ਬੋਤਲ ਆ ਤੇ ਉਹ ਵੀ ਉਹ ਚੀਜ਼, ਤੇ ਜ਼ਹਿਰ ਦੇ ਵਿੱਚ ਦੋ ਚਾਰ ਤੁਪਕੇ ਰਹਿ ਗਏ ਆ ਤੇ ਉਹ ਵੀ ਉਹ ਚੀਜ਼ ਆ ਸਾਡੇ ਲਈ। ਤੇ ਜੇ ਇਹ ਕਹੀ ਜਾਂਦੇ ਆ ਵੀ ਇਹ ਖਾਲੀ ਡੱਬਾ ਰੱਖਣਾ, ਬਾਕੀ ਤੁਸੀਂ ਸੋਧਾਂ ਕਰਾ ਲਓ, ਤੇ ਇਹ ਖਾਲੀ ਡੱਬਾ ਕਿਉਂ ਰੱਖਣਾ ਵਾ? ਇਹ ਕਾਰਪੋਰੇਟ ਘਰਾਣਿਆਂ ਦਾ ਇੰਨਾ ਇਹਨਾਂ ਤੇ ਦਬਾਅ ਆ ਵੀ ਇਹ ਖਾਲੀ ਡੱਬਾ ਰੱਖ ਕੇ ਕੱਲ੍ਹ ਨੂੰ ਸਾਨੂੰ ਇਹ ਆ ਵੀ ਇਹ ਸਰਕਾਰ ਤੇ ਸਾਨੂੰ ਭੋਰਾ ਵੀ ਵਿਸ਼ਵਾਸ ਨਹੀਂ ਆ, ਕੱਲ੍ਹ ਨੂੰ ਇਹ ਫਿਰ ਇਹ ਇਹਦੇ ਵਿੱਚ ਮੱਦਾਂ ਪਾ ਕੇ ਫਿਰ ਲਾਗੂ ਕਰ ਸਕਦੇ ਆ। ਇਸ ਕਰਕੇ ਇਹ ਜਿਹੜੇ ਆ ਇਹ ਬਿਲਕੁਲ ਹੀ ਖਾਲੂ ਜਿਹੜੇ ਆ ਵਾ ਇਹ ਵਾਪਸ ਹੀ ਹੋਣਗੇ ਤਾਂ ਫਿਰ ਇਹ ਫੈਸਲਾ ਹੋਊਗਾ, ਉਤਰਾ ਨਹੀਂ।
ਪੰਜਾਬ ਦੇ ਵਿੱਚ ਜਿਹੜੀ ਗੱਲ ਦੇਖਣ ਨੂੰ ਆ ਰਹੀ, ਕਾਰਪੋਰੇਟ ਅਦਾਰਿਆਂ ਦੇ ਖਿਲਾਫ ਇੱਕ ਫਿਰ ਇੱਕ ਵਾਰ ਫਿਰ ਪ੍ਰੋਟੈਸਟ ਬਹੁਤ ਤੇਜ਼ ਹੋ ਰਹੇ ਨੇ, ਜਿਵੇਂ ਕੱਲ ਵੀ ਕਿਸਾਨ ਜਥੇਬੰਦੀਆਂ ਨੇ ਕੀਤਾ ਪੈਟਰੋਲ ਪੰਪ। ਕਾਰਪੋਰੇਟ ਅਦਾਰਿਆਂ ਦਾ ਕਿੰਨਾ ਕੁ ਦਬਾਅ ਸਮਝਦੇ ਤੁਸੀਂ ਸਰਕਾਰ?
ਇਹ ਦਬਾਅ ਹੀ ਕਾਰਪੋਰੇਟ ਅਦਾਰਿਆਂ ਦਾ ਵਾ, ਕਿਉਂਕਿ ਸਰਕਾਰ ਜਿਹੜੇ ਇਲੈਕਸ਼ਨ ਲੜਦੀ ਆ ਤੇ ਇਹਨਾਂ ਦਾ ਉਹ ਜਿਹੜਾ ਵਾ ਪੈਸਾ ਲੈ ਕੇ ਇਲੈਕਸ਼ਨ ਲੜਦੀ ਆ, ਉਸ ਤੋਂ ਬਾਅਦ ਇਹ ਆਪਣੀ ਮਰਜ਼ੀ ਦੇ ਨਾਲ ਕਾਨੂੰਨ ਬਣਵਾਉਂਦੇ ਆ ਦੇਸ਼ ਦੇ ਵਿੱਚ। ਤੇ ਉਹ ਹੁਣ ਇਹਨਾਂ ਨੇ ਧੌਣ ਤੇ ਗੋਡਾ ਰੱਖਿਆ ਵਾ ਸਰਕਾਰ ਦੇ ਵੀ ਇਹ ਜਿਹੜੇ ਆ ਖੇਤੀਬਾੜੀ ਲਈ ਕਾਨੂੰਨ ਜਿਹੜੇ ਇਹ ਕਾਲੇ ਕਾਨੂੰਨ ਜਿਹੜੇ ਆ ਲੈ ਕੇ ਆਓ, ਤੇ ਇਹ ਕਾਰਪੋਰੇਟ ਘਰਾਣਿਆਂ ਘਰਾਣਿਆਂ ਦੇ ਦਬਾਅ ਹੇਠ ਹੀ ਸਭ ਕੁਝ ਹੋ ਰਿਹਾ ਜੀ।
ਪੰਜਾਬ ਦੇ ਹਰ ਪਿੰਡ ਦੇ ਵਿੱਚ ਜੇ ਝਾਤੀ ਮਾਰੀ ਜਾਵੇ, ਹਰ ਪਿੰਡ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਗਈਆਂ, ਟਰਾਲੀਆਂ ਸੀ ਤੇ ਤੁਹਾਡੇ ਵੀ ਦੇਖੀਆਂ ਲੱਗੀਆਂ ਨੇ। ਇੱਥੋਂ ਵੀ ਜਥੇ ਰਵਾਨਾ ਕਰਦੇ ਹੋ ਤੁਸੀਂ ਕਿ ਇਕੱਠੇ ਜਿਹੜੇ ਜਾਣਾ ਚਾਹੁੰਦੇ ਨੇ ਵਲੰਟੀਅਰਲੀ?
ਨਹੀਂ, ਜਿਹੜੇ ਤੇ ਜਥੇਬੰਦੀ ਨਾਲ ਜੁੜੇ, ਜਿਸ ਤਰ੍ਹਾਂ ਅਸੀਂ ਪਿੰਡ ਆ, ਉਹ ਤਾਂ ਅਸੀਂ ਜਿਸ ਤਰ੍ਹਾਂ ਜਥੇਬੰਦੀ ਡਿਊਟੀ ਲਾਉਂਦੀ ਉਸੇ ਹਿਸਾਬ ਨਾਲ ਜਾਂਦੇ ਆ। ਤੇ ਪਿੰਡਾਂ ਦੇ ਵਿੱਚ ਕੁਝ ਨੌਜਵਾਨ ਜਿਹੜੇ ਉਹ ਜੇ ਉਸ ਤਰ੍ਹਾਂ ਜਾਣਾ ਵੀ ਚਾਹੁੰਦੇ ਆ ਤੇ ਉਹ ਚਲੇ ਜਾਂਦੇ ਆ, ਪਰ ਜਥੇਬੰਦੀ ਦੇ ਨਾਲ ਫਿਰ ਜਾਣਾ ਉਹਨਾਂ ਲਈ ਜ਼ਰੂਰੀ ਹੁੰਦਾ ਵਾ। ਉਹਨਾਂ ਨੂੰ ਕਹਿ ਦਈਦਾ ਵੀ ਜਦੋਂ ਵਾਰੀ ਆਈ ਉਦੋਂ ਜਾਣਾ ਹੀ ਆ, ਜੇ ਤੁਸੀਂ ਪਹਿਲਾਂ ਗੇੜਾ ਲਾ ਕੇ ਆ ਸਕਦੇ ਜੇ ਉਹ ਤੁਹਾਡੀ ਮਰਜ਼ੀ ਆ, ਪਰ ਜਦੋਂ ਜਥੇਬੰਦੀ ਨੇ ਡਿਊਟੀ ਲਾਈ ਉਦੋਂ ਜਾਣਾ ਹੀ ਪੈਣਾ।
ਇਹ ਲੰਬੀ ਲੜਾਈ ਤੁਸੀਂ ਮੰਨ ਕੇ ਚੱਲਦੇ ਹੋ? ਤੁਸੀਂ ਹੁਣ ਬਾਰਾਂ ਤਰੀਕ ਦਾ ਜਿਵੇਂ ਐਲਾਨ ਕੀਤਾ ਕਿ ਬਾਰਾਂ ਜਨਵਰੀ ਨੂੰ ਵੀ ਅਗਲਾ ਜੱਥਾ ਜਾਏਗਾ, ਬਹੁਤ ਜ਼ਿਆਦਾ ਸਰਦੀ ਆ, ਕੇਂਦਰ ਸਰਕਾਰ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕਦੀ?
ਜੀ, ਕੇਂਦਰ ਸਰਕਾਰ ਨੇ ਇੱਕ ਹੱਠ ਜਿਹੜਾ ਉਹ ਹੱਠ ਹੀ ਫੜਿਆ ਹੋਇਆ ਵਾ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਜਿਹੜੇ ਉਹ ਕਾਨੂੰਨ ਜਿਹੜੇ ਬਣਾਏ ਦੋ ਤਿੰਨ, ਉਹ ਹੱਠ ਦੇ ਨਾਲ ਹੀ ਲੋਕਾਂ ਨੂੰ ਜਿਹੜਾ ਵਾ ਥਕਾ ਕੇ ਇਹਨਾਂ ਨੇ ਜਿਹੜਾ ਕੀਤਾ, ਤੇ ਹੁਣ ਇਹ ਸਿਰਫ ਇਹੀ ਹੱਠ ਫੜਿਆ ਵੀ ਇਹ ਜਿਹੜੇ ਕਾਨੂੰਨ ਅਸੀਂ ਵਾਪਸ ਨਹੀਂ ਕਰਨੇ, ਵਾਪਸ ਨਹੀਂ ਕਰਨੇ, ਇੱਕੋ ਗੱਲ, ਕਾਨੂੰਨ ਵਾਪਸ ਨਹੀਂ ਲੈਣੇ। ਜਦੋਂ ਸਾਨੂੰ ਇਹਨਾਂ ਕਾਨੂੰਨਾਂ ਨਾਲ ਸਾਨੂੰ ਫਾਇਦਾ ਹੀ ਕੋਈ ਨਹੀਂ ਆ, ਤੇ ਸਰਕਾਰ ਨੂੰ ਵਾਪਸ ਕਰਨ ਦੇ ਵਿੱਚ ਇਹਦੇ ਵਿੱਚ ਹਰਜ ਕੀ ਆ?
ਸਰਕਾਰ ਨੂੰ ਇਹ ਤਾਂ ਨਹੀਂ ਲੱਗਦਾ ਕਿ ਬਹੁਤ ਜ਼ਿਆਦਾ ਸਰਦੀ ਹੈ, ਕਿਤੇ ਤੇ ਕਿਤੇ ਡੋਲ ਜਾਣਗੇ? ਕੀ ਕਿਸਾਨਾਂ ਦੇ ਇਸ ਜਜ਼ਬੇ ਬਾਰੇ ਕੀ ਕਹਿਣਾ? ਤਿੰਨ ਜਗ੍ਹਾ ਤੋਂ ਬਾਰਡਰ ਘਿਰੇ ਹੁਣ ਤੇ ਉੱਤਰਾਖੰਡ ਵਾਲੇ ਪਾਸੇ, ਯੂਪੀ ਵਾਲੇ ਪਾਸੇ ਤੋਂ ਵੀ ਕਿਸਾਨ ਆ ਗਏ ਨੇ।
ਇਹ ਜੀ ਪੰਜਾਬ ਤੋਂ ਚੱਲਿਆ ਅੰਦੋਲਨ ਜਿਹੜਾ ਹੁਣ ਦੇਸ਼ ਦਾ ਅੰਦੋਲਨ ਬਣ ਗਿਆ, ਅੰਤਰਰਾਸ਼ਟਰੀ ਤੱਕ ਵੀ ਇਹਦੀ ਆਵਾਜ਼ ਚਲੇ ਗਈ ਆ। ਪਰ ਇਹ ਸਰਕਾਰ ਇਹ ਗੱਲ ਸਮਝ ਲਏ ਵੀ ਇਹ ਅੱਕਣ ਥੱਕਣ ਵਾਲੇ ਨਹੀਂ ਆ। ਨਾ ਅਸੀਂ ਅੱਕਾਂਗੇ, ਨਾ ਅਸੀਂ ਥੱਕਾਂਗੇ। ਸਾਨੂੰ ਦੋ ਹਜ਼ਾਰ ਚੌਵੀ ਤੱਕ ਵੀ ਜਾਣਾ ਪਿਆ ਤੇ ਅਸੀਂ ਜਾਵਾਂਗੇ, ਅਸੀਂ ਲੜਾਂਗੇ ਤੇ ਕਾਲੇ ਕਾਨੂੰਨ ਵਾਪਸ ਕਰਵਾ ਕੇ ਹੀ ਰਵਾਂਗੇ।
ਹੋਰ ਕਿਸਾਨ ਆਗੂ ਵੀ ਨੇ, ਉਹਨਾਂ ਨਾਲ ਗੱਲ ਕਰਨਾ। ਕੀ ਨਾਂ ਜੀ ਤੁਹਾਡਾ?
ਮੁਖਤਾਰ ਸਿੰਘ ਬਾਕੀਪੁਰ।
ਮੁਖਤਾਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਦਿੱਲੀ ਨੂੰ ਪਹਿਲਾਂ ਤੇ ਜਦੋਂ ਇਹ ਕਹਿੰਦੇ ਕਿ ਪੰਜਾਬ ਦੇ ਕਿਸਾਨ ਸੀ, ਹਰਿਆਣਾ ਦੇ ਹੁੰਦੇ ਯੂਪੀ ਦੇ ਵੀ ਆ ਗਏ ਨੇ, ਹੋਰ ਵੱਖ-ਵੱਖ ਸਟੇਟਸ ਤੋਂ ਆਏ ਨੇ, ਤੇ ਕੇਂਦਰ ਦੀ ਕੀ ਫਿਰ ਜਿਹੜੀ ਬਿਆਨ ਆ ਰਹੇ ਭਾਜਪਾ ਆਗੂਆਂ ਦੇ, ਕੀ ਕਹਿਣਾ ਚਾਹੁੰਦੇ?
ਅਸੀਂ ਜੀ ਇਹ ਜਿਹੜੇ ਕਾਨੂੰਨ ਆ, ਤਿੰਨ ਕਾਨੂੰਨ ਬਣਾਏ ਨਾ, ਜਿੰਨੇ ਵੀ ਕਾਨੂੰਨ ਆ, ਇਹ ਮਾੜੇ ਕਾਨੂੰਨ ਆ। ਇਹ ਇਹਦੇ ਕਾਨੂੰਨ ਜਿਹੜੇ ਆ ਵਕੀਲਾਂ ਨੂੰ ਪਤਾ, ਡਾਕਟਰਾਂ ਨੂੰ ਪਤਾ, ਸਾਰਿਆਂ ਨੂੰ ਪੜ੍ਹਿਆ ਲਿਖਿਆ ਨੂੰ ਪਤਾ ਵਾ ਵੀ ਇਹ ਕਾਨੂੰਨ ਮਾੜੇ ਮਾਰੂ ਆ, ਹਰ ਇੱਕ ਵਰਗ ਵਾਸਤੇ ਮਾੜੀ ਆ, ਕਿਸਾਨਾਂ ਤੇ ਗਰੀਬਾਂ ਵਾਸਤੇ। ਤੇ ਇਹ ਕਾਨੂੰਨ ਜਿਹੜੇ ਆ ਇਹਨਾਂ ਨੂੰ ਰੱਦ ਕਰਾਉਣ ਵਾਸਤੇ ਤੁਰੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੇ ਜਿੰਨਾ ਚਿਰ ਰੱਦ ਨਹੀਂ ਹੁੰਦੇ ਓਨਾ ਚਿਰ ਲੜਾਈ ਦੇ ਮੈਦਾਨ ਦੇ ਵਿੱਚ ਆ।
ਬਟ ਉਹ ਸਰਕਾਰ ਤੇ ਇਹ ਕਹਿ ਰਹੀ ਕਿ ਕਾਨੂੰਨ ਕਿਸਾਨਾਂ ਦੇ ਹੱਕ 'ਚ ਨੇ।
ਨਹੀਂ ਜੀ, ਹੱਕ 'ਚ ਨਹੀਂ ਗਏ। ਉਹ ਆਪਣੇ ਬੰਦੇ ਖਿਲਾਰ ਕੇ ਤੇ ਉਹਨਾਂ ਬੰਦਿਆਂ ਤੋਂ ਉਹ ਖਵਾ ਰਹੀ ਆ ਸਰਕਾਰ, ਇੱਕ ਧੋਖਾ ਕਰ ਰਹੀ ਆ। ਉਹ ਬੰਦੇ ਉਹਨਾਂ ਦੇ ਖਰੀਦੇ ਹੋਏ ਆ ਜਾਂ ਉਹਨਾਂ ਦੇ ਖਾਸ ਬੰਦੇ ਆ ਜਿਨ੍ਹਾਂ ਤੋਂ ਇਹ ਗੱਲ ਕਰਾ ਸਕਦੀ ਵੀ ਇਹ ਜਿਹੜੇ ਕਾਨੂੰਨ ਆ ਕਿਸਾਨਾਂ ਦੇ ਹੱਕ 'ਚ ਆ, ਚੰਗੇ ਆ, ਵਧੀਆ, ਪਰ ਵਧੀਆ ਨਹੀਂ, ਮਾਰੂ ਆ। ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਮਾਰੂ ਕਾਨੂੰਨ ਆ। ਜਿਹੜੀ ਸਰਕਾਰ ਗੱਲਬਾਤ ਵਾਸਤੇ ਸੱਦਦੀ ਆ, ਉਹ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਉਂ ਨਹੀਂ ਜਾਂਦੀ? ਉਹ ਆਂਦੀ ਵੀ ਪੰਜ ਸੌ ਤੇ ਪੰਜੀ ਜਥੇਬੰਦੀਆਂ ਵਾ ਇਸ ਵੇਲੇ ਮੈਦਾਨ ਦੇ ਵਿੱਚ ਲੜ ਰਹੀਆਂ, ਤੇ ਪੰਜ ਸੌ ਪੰਜੀ ਜਥੇਬੰਦੀਆਂ ਦੇ ਆਗੂਆਂ ਨੂੰ ਸੱਦਾ ਦਿਓ ਤੇ ਫੇਰ ਇਹੀ ਗੱਲਬਾਤ ਕਰਨੀ ਆ। ਜੇ ਤੁਸੀਂ ਦੋ ਚਾਹੋ ਨੂੰ ਸੱਦ ਕੇ ਤੇ ਆਖੋ ਗੱਲਬਾਤ ਕਰਨੀ ਆ, ਉਹ ਸਾਡੇ ਮਨਜ਼ੂਰ ਨਹੀਂ। ਅਸੀਂ ਜਿੰਨੀਆਂ ਵੀ ਜਥੇਬੰਦੀਆਂ ਲੜਦੀਆਂ ਵਾ ਇਸ ਟਾਈਮ ਤੇ ਪੰਜ ਸੌ ਦਸ ਵੀਹ ਜਥੇਬੰਦੀਆਂ, ਉਹ ਸਾਰੀਆਂ ਨੂੰ ਸੱਦਾ ਦਿਓ ਤੇ ਸਾਰੀਆਂ ਜਾ ਕੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ। ਪਰ ਗੱਲਬਾਤ ਦੇ ਵਿੱਚ ਹੈ ਕੁਛ ਨਹੀਂ। ਜਦੋਂ ਗੱਲਬਾਤ ਉਹ ਹੁੰਦੀ ਆ, ਕਦੀ ਆਂਦੇ ਵੀ ਤੁਸੀਂ ਟਾਈਮ ਦਿਓ, ਜਥੇਬੰਦੀਆਂ ਨੂੰ ਆਂਦੀ ਹੈ ਸਰਕਾਰ ਤੇ ਤੁਸੀਂ ਟਾਈਮ ਦਿਓ, ਤੇ ਜਦੋਂ ਇਹ ਟਾਈਮ ਦਿੰਦੇ ਆ ਤੇ ਉਦੋਂ ਉਹ ਟਾਈਮ ਦੀ ਜਦੋਂ ਸਰਕਾਰ ਟਾਈਮ ਦਿੰਦੀ ਉਹਦੇ ਵਿੱਚ ਤਰੀਕ ਨਹੀਂ ਉਹ ਦਿੰਦੇ ਵੀ ਕੋਈ ਤਰੀਕ ਨਹੀਂ, ਅੜੇ ਛੜੇ। ਹਾਂਜੀ, ਤੇ ਇਹ ਕਰਕੇ ਜਿਹੜੀਆਂ ਸਾਡੀਆਂ ਜਥੇਬੰਦੀਆਂ ਵਾ ਉਹ ਫਿਰ ਬਚ ਜਾਂਦੇ ਆ ਭਈ ਇਹ ਸਰਕਾਰ ਜਿਹੜਾ ਅਜੇ ਸਾਨੂੰ ਲੰਮਾ ਸਮਾਂ ਸੰਘਰਸ਼ ਕਰਨ ਵਾਸਤੇ ਮਜਬੂਰ ਕਰ ਰਹੀ ਆ, ਤੇ ਉਹ ਸਾਨੂੰ ਲੰਮਾ ਸਮਾਂ ਜਿਹੜਾ ਵਾ ਉਹ ਸੰਘਰਸ਼ ਕਰਨਾ ਪੈਣਾ ਵਾ। ਉਹ ਸਾਨੂੰ ਥਕਾ ਰਹੀ ਆ, ਕਾ ਰਹੀ ਆ ਠੰਡ ਦੇ ਕਾਰਨ। ਨਹੀਂ ਜੀ, ਇਹ ਥੱਕੇ ਨਹੀਂ, ਅੱਗੇ ਨਾਲੋਂ ਵੀ ਅਸੀਂ ਅੱਗੇ ਨਾਲੋਂ ਵੀ ਚੜ੍ਹਦੀ ਕਲਾ 'ਚ ਆ। ਅਸੀਂ ਲੜਨ ਨੂੰ ਤਿਆਰ ਆ, ਲੜਾਂਗੇ, ਜਾਨਾਂ ਦੇਣ ਨੂੰ ਵੀ ਤਿਆਰ ਆ।
ਤਾਂ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਮਰਜ਼ੀ ਸਰਕਾਰ ਸਾਨੂੰ ਲੰਬਾ ਅੰਦੋਲਨ ਖਿੱਚ ਲਵੇ, ਇਸ ਤਰ੍ਹਾਂ ਹੀ ਜਾਰੀ ਹੈ। ਨੌਜਵਾਨ ਕਿਸਾਨ ਆਗੂ ਵੀ ਜਿਹੜੇ ਨੇ ਵੱਡੀ ਗਿਣਤੀ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਜਿਹੜੀ ਬੈਕਬੋਨ ਕਹੇ ਜਾਂਦੇ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਅਮੋਲਕਜੀਤ ਸਿੰਘ, ਪ੍ਰੈਸ ਸਕੱਤਰ, ਜੰਡਿਆਲਾ ਜ਼ੋਨ।
ਅਮੋਲਕ ਜੀ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੁਣ ਜਿਹੜੀਆਂ ਇੱਥੇ ਕਿਸਾਨੀ ਦੀਆਂ ਮੁਸ਼ਕਲਾਂ ਸੀ ਉਹ ਸਾਰੀਆਂ ਪਾਰ ਪਾ ਲਈਆਂ, ਕਹਿੰਦੇ ਸੀ ਨਹੀਂ ਚੱਲਣਾ ਅੰਦੋਲਨ, ਤੇ ਹੁਣ ਸੌਵੇਂ ਦਿਨ ਦੇ ਵਿੱਚ, ਜਿਸ ਦਿਨ ਸੌਵੇਂ ਦਿਨ, ਅੱਜ ਸਤਾਨਵੇਂ ਦਿਨ, ਸੌ ਦਿਨ ਤੇ ਕੀ ਪ੍ਰੋਗਰਾਮ, ਜਥੇਬੰਦੀ ਵੱਲੋਂ ਕੀ ਫੈਸਲਾ ਲਿਆ ਗਿਆ?
ਵੇਖੋ ਜੀ, ਤਕਰੀਬਨ ਸਾਨੂੰ ਸੌ ਦਿਨ ਹੋ ਚੱਲੇ ਨੇ ਅੱਜ। ਇਹ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ, ਇਹ ਸਾਨੂੰ ਥਕਾਉਣਾ ਚੁਕਾਉਂਦੇ ਨੇ। ਇੰਨੇ ਚਿਰ ਤੋਂ ਮਤਲਬ ਸੰਘਰਸ਼ ਨੂੰ ਲੰਮਾ ਖਿੱਚ ਰਹੇ ਨੇ, ਕੋਈ ਗੱਲਬਾਤ ਦਾ ਛਿੱਟਾ ਨਹੀਂ ਕੱਢ ਰਹੇ। ਇਹ ਥਕਾਉਣਾ ਚਾਹੁੰਦੇ ਨੇ, ਪਰ ਮੈਂ ਸਰਕਾਰ ਨੂੰ ਇਹ ਕਹਿਣਾ ਚਾਹਾਂਗਾ ਸਾਡੇ ਲੋਕ ਥੱਕਣ ਵਾਲੇ ਨਹੀਂ ਆ। ਜਿੰਨਾ ਤੂੰ ਲੰਮਾ ਖੜਨਾ ਚਾਹੇਗਾ, ਓਨਾ ਹੀ ਤੇਰੀਆਂ ਜੜ੍ਹਾਂ 'ਚ ਬਹਿੰਦੇ ਜਾਣਗੇ, ਸੰਘਰਸ਼ ਇਹਦੋਂ ਵੱਧ ਤਿੱਖੇ ਹੁੰਦੇ ਜਾਣਗੇ।
ਲੜਾਈ ਇਸੇ ਤਰ੍ਹਾਂ ਜਾਰੀ ਰਹੇਗੀ?
ਬਿਲਕੁਲ ਜੀ, ਬਿਲਕੁਲ, ਲੜਾਈ ਇਸੇ ਤਰ੍ਹਾਂ ਜਾਰੀ ਰਹੇ ਤੇ ਇਹਦੋਂ ਜ਼ਿਆਦਾ ਤਿੱਖੇ ਰੂਪ ਦੇ ਵਿੱਚ।
ਪੰਜਾਬ ਦੇ ਨੌਜਵਾਨ ਜਿਹੜੇ ਨੇ ਬਹੁਤ ਵੱਡੀ ਗਿਣਤੀ ਜਿਹੜੇ ਦਿੱਲੀ ਬੈਠੇ ਨੇ, ਇੱਥੋਂ ਜਿਹੜੇ ਜਾ ਰਹੇ ਨੇ ਤੁਹਾਡੇ ਨਾਲ ਟਰਾਲੀਆਂ ਵੀ ਤੁਸੀਂ ਭੇਜਦੇ ਹੋ, ਉਸ ਬਾਰੇ ਨੌਜਵਾਨਾਂ ਦੀ ਰਾਏ ਕੀ ਹੈ?
ਨੌਜਵਾਨਾਂ ਬਾਰੇ ਮੈਂ ਇਹੀ ਕਹਾਂਗਾ, ਸਰਕਾਰ ਜੋ ਗਲਤ ਐਲੀਗੇਸ਼ਨ ਲਾ ਰਹੀ ਸੀ ਵੀ ਪੰਜਾਬ ਦਾ ਨੌ ਸੱਤਰ ਪਰਸੈਂਟ ਨੌਜਵਾਨ ਨਸ਼ਈ ਆ, ਉਹ ਬਿਲਕੁਲ ਨਹੀਂ ਆ। ਸਾਬਤ ਕਰਤਾ ਨੌਜਵਾਨ ਨੇ ਵੀ ਅਸੀਂ ਬਿਲਕੁਲ ਨਸ਼ਈ ਨਹੀਂ। ਅੱਜ ਹਵੀਰਾਂ ਘੱਤ ਘੱਤ ਕੇ ਦਿੱਲੀ ਦੇ ਧਰਨਿਆਂ 'ਚ ਵੀ ਤੇ ਇੱਥੇ ਵੀ ਸ਼ਮੂਲੀਅਤ ਕਰ ਰਹੇ ਨੇ। ਇਹ ਨੌਜਵਾਨ ਆਪਣੇ ਆਗੂਆਂ ਨਾਲ ਖੜਨਾ, ਆਪਣੇ ਪੰਜਾਬ ਨਾਲ, ਆਪਣੇ ਹੱਕਾਂ ਦੀ ਖਾਤਰ ਖੜਨਾ ਜਾਣਦਾ ਤੇ ਅੱਗੇ ਤੋਂ ਹੋਰ ਸੰਘਰਸ਼ ਤਿੱਖੇ ਕਰੂਗਾ। ਇਹਦੇ ਵਿੱਚ ਨੌਜਵਾਨ ਪਹਿਲ ਕਦਮੀ ਕਰਨਗੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਦੇਵ ਸਿੰਘ।
ਗੁਰਦੀਪ ਸਿੰਘ ਜੀ, ਤੁਸੀਂ ਇਹ ਜਿਹੜਾ ਅੰਦੋਲਨ ਸੀ ਕਿਸਾਨੀ ਅੰਦੋਲਨ, ਇਸ ਨੇ ਭਾਈਚਾਰਕ ਸਾਂਝ ਮਜ਼ਬੂਤ ਕੀਤੀ ਆ। ਸਾਰੇ ਕਿੱਦਾਂ ਕਿਵੇਂ ਕਿਸ ਤਰ੍ਹਾਂ ਦੇ ਬਿਆਨ ਆਏ ਇਸ ਅੰਦੋਲਨ ਪ੍ਰਤੀ, ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਕਹਿਣਾ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਆ, ਇਹ ਮੋਦੀ ਸਰਕਾਰ ਨੇ ਜਿਹੜੇ ਤਿੰਨ ਖੇਤੀ ਦੇ ਕਾਨੂੰਨ ਲੈ ਕੇ ਆਂਦੇ ਆ, ਆਰਡੀਨੈਂਸ ਪਾਸ ਕੀਤੇ ਆ, ਦੋ ਇਹਦੇ ਵਿੱਚ ਇੱਕ ਪਰਾਲੀ ਦਾ ਤੇ ਇੱਕ ਜਿਹੜਾ ਹੈਗਾ ਵਾ ਆਪਣਾ ਬਿਜਲੀ ਦਾ ਸੋਧ ਬਿੱਲ, ਇਹ ਪੰਜ ਆ। ਇਹ ਜਿਹੜੇ ਪੰਜ ਕਾਨੂੰਨ ਇਹਨਾਂ ਨੇ ਪਾਸ ਕੀਤੇ ਆਰਡੀਨੈਂਸ, ਇਹ ਨੌਜਵਾਨਾਂ ਨੂੰ ਹੁਣ ਪਤਾ ਲੱਗ ਚੁੱਕਾ ਵਾ ਕਿ ਇਹ ਜਿਹੜੇ ਸਾਰੇ ਦੇ ਸਾਰੇ ਜਿਹੜੇ ਕਾਨੂੰਨ ਆ, ਇਹ ਸਾਡੀਆਂ ਜਿਹੜੀਆਂ ਜ਼ਮੀਨਾਂ ਵਾ, ਇਹ ਮੋਦੀ ਸਰਕਾਰ ਜਿਹੜੀ ਆ ਇਹਨਾਂ ਤੇ ਆਪਣੇ ਜਿਹੜੇ ਪ੍ਰਾਈਵੇਟ ਅਦਾਰੇ ਆ, ਅਡਾਨੀ ਅੰਬਾਨੀ, ਇਹ ਇਹਨਾਂ ਨੂੰ ਸੌਂਪਣੀ ਚਾਹੁੰਦੀ ਆ, ਇਹ ਵੇਚਣਾ ਚਾਹੁੰਦੀ ਆ ਉਹਨੂੰ। ਤੇ ਜਿਹੜੇ ਨੌਜਵਾਨ ਆ ਇਹਨਾਂ ਨੂੰ ਹੁਣ ਪਤਾ ਲੱਗ ਚੁੱਕਾ ਵਾ ਵੀ ਇਹ ਜਿਹੜੀਆਂ ਜ਼ਮੀਨਾਂ ਤੇ ਕਬਜ਼ੇ ਅਸੀਂ ਨਹੀਂ ਹੋਣ ਦੇਣੇ। ਇਸ ਕਰਕੇ ਇਹ ਨੌਜਵਾਨ ਆ ਜਿਹੜੇ ਇਹ ਵੀਹਾਂ ਵੀਹਾਂ ਘੱਤ ਕੇ ਜਿਹੜੇ ਆ ਇਹ ਆਪਣੇ ਦਿੱਲੀ ਨੂੰ ਰਵਾਨਾ ਹੋ ਗਏ ਆ। ਇਸ ਕਰਕੇ ਇਹ ਨਸ਼ੇ ਦੇ ਲਾਲਚ ਦੇ ਵਿੱਚ ਇਹਨਾਂ ਨੇ ਲਾਇਆ ਸੀ। ਇਹ ਜਿਹੜੀਆਂ ਸਰਕਾਰਾਂ ਪਿਛਲੀਆਂ, ਇਹਨਾਂ ਨੇ ਇਹ ਸਮਝਿਆ ਸੀ ਵੀ ਇਹ ਜਿਹੜੇ ਨੌਜਵਾਨ ਆ ਇਹ ਨਸ਼ੇ ਦੇ ਵਿੱਚ ਆ, ਪਰ ਇਹਨਾਂ ਨੂੰ ਮਜਬੂਰ ਹੁਣ ਕਰ ਦਿੱਤਾ ਸਰਕਾਰਾਂ ਨੂੰ ਨੌਜਵਾਨਾਂ ਨੇ। ਨੌਜਵਾਨ ਜਿਹੜੇ ਆ ਇਹ ਬਹੁਤ ਵੱਧ ਚੜ੍ਹ ਕੇ ਜਿਹੜਾ ਇਹ ਇਹ ਵੱਡੀ ਪੱਧਰ ਤੇ ਇਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਇਹ ਜਿਹੜਾ ਚੌਵੀ ਤੱਕ ਸਾਡਾ ਇਹ ਜਿਹੜਾ ਸੰਘਰਸ਼ ਆ ਇਹ ਜਾਰੀ ਰਹੂਗਾ, ਜਿੰਨਾ ਚਿਰ ਇਹ ਮੋਦੀ ਸਰਕਾਰ ਆ ਜਿਹੜੀ ਇਹ ਇਹ ਤਿੰਨੇ ਕਾਨੂੰਨ ਤੇ ਦੋ ਜਿਹੜੇ ਬਿੱਲ ਆ ਇਹ ਮਗਰ ਇਹਨੇ ਲਾਏ, ਇਹ ਰੱਦ ਨਹੀਂ ਕਰਦੀ, ਓਨਾ ਚਿਰ ਹੀ ਇਹ ਜਿਹੜਾ ਸਾਡਾ ਇਹ ਸੰਘਰਸ਼ ਆ ਇਹ ਤਿੱਖਾ, ਇਹਨੂੰ ਬਿਲਕੁਲ ਤਿੱਖਾ ਕਰਾਂਗੇ। ਓਨਾ ਚਿਰ ਇਹ ਵਾਪਸ ਨਹੀਂ ਹੋਊਗਾ ਜਿੰਨਾ ਚਿਰ ਅਸੀਂ ਮਤਲਬ ਕਿ ਇਹਨੂੰ ਰੱਦ ਨਹੀਂ ਕਰਾ ਲੈਂਦੇ।
ਤਾਂ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਜਿਹੜੇ ਇੱਥੇ ਬੈਠੇ ਹੋਏ ਨੇ। ਤਾਂ ਜਿੰਨਾ ਇਕੱਠ ਦਿੱਲੀ ਦੇਖਦਾ ਓਨਾ ਹੀ ਇਕੱਠ ਇਸ ਜਗ੍ਹਾ ਤੇ ਵੀ ਹੈ। ਫੈਸਲਾ ਜਥੇਬੰਦੀ ਨੇ ਲਿਆ ਸੀ, ਤਾਂ ਸਾਫ਼ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਲੰਬਾ ਸੰਘਰਸ਼ ਜਿਹੜਾ ਕਿਸਾਨਾਂ ਨੂੰ ਕਰਨਾ ਪਏਗਾ ਕਿਸਾਨ ਕਰਨਗੇ, ਕਿਉਂਕਿ ਕਿਸਾਨਾਂ ਦੇ ਨਾਲ ਜਿਹੜੀ ਇਹ ਕੇਂਦਰ ਸਰਕਾਰ ਜਿਹੜੀ ਨੀਤੀ ਖੇਡ ਰਹੀ ਆ। ਹੋਰ ਕਿਸਾਨ ਆਗੂ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ?
ਗੁਰਵੰਤ ਸਿੰਘ।
ਗੁਰਵੰਤ ਸਿੰਘ ਜੀ, ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਗੰਡੀਵਿੰਡ ਪਿੰਡ ਤੋਂ ਆਏ।
ਤੁਸੀਂ ਕੀ ਕਹਿਣਾ ਚਾਹੁੰਦੇ? ਕਾਫੀ ਲੰਬਾ ਜਿਹੜਾ ਅੰਦੋਲਨ ਚੱਲ ਗਿਆ, ਦਿੱਲੀ ਵੀ ਕਿਸਾਨ ਜਿਹੜੇ ਜਾ ਰਹੇ ਨੇ।
ਸਰ ਵੇਖੋ, ਇਹ ਜਿਹੜੀ ਸਰਕਾਰ ਹੈ ਲੰਮਾ ਕਰੀ ਜਾਂਦੀ ਆ ਕੰਮ, ਪਰ ਕਿਸਾਨ ਜਿਹੜੇ ਆ ਉਹ ਥੱਕਣ ਵਾਲੇ ਨਹੀਂ ਗੇ, ਉਹ ਹਾਰਨ ਵਾਲੇ ਨਹੀਂ ਗੇ। ਉਹ ਕਿਸਾਨ ਇਦਾਂ ਹੀ ਪੜਾਅ ਵਾਈਜ਼ ਕਿਸਾਨ ਜਿਨ੍ਹਾਂ ਨੂੰ ਕੰਮ ਉਹ ਵਾਪਸ ਵੀ ਆਉਣਗੇ, ਉਹ ਤੋਂ ਦੁੱਗਣੀ ਗਿਣਤੀ 'ਚ ਉੱਥੇ ਵੀ ਜਾਣਗੇ।
ਤਾਂ ਦੁੱਗਣੀ ਗਿਣਤੀ 'ਚ ਕਿਸਾਨ ਜਾਣਗੇ। ਆਗੂਆਂ ਨਾਲ ਇੱਕ ਵਾਰੀ ਜਾਣਕਾਰੀ ਲੈ ਲੈਂਦੇ ਆ। ਸਰ ਸਲਵਿੰਦਰ ਸਿੰਘ ਜੀ, ਜਿਹੜਾ ਪਰਸੋਂ ਅੱਜ ਸਤਾਨਵੇਂ ਦਿਨ ਹੋ ਗਏ ਨੇ ਜੋ ਜਥੇਬੰਦੀ ਨਾਲ ਸੌ ਦਿਨ ਤੇ ਹੋਣ ਤੇ ਪੰਧੇਰ ਸਾਹਿਬ ਨੇ ਜੋ ਐਲਾਨ ਕੀਤਾ ਸੀ ਕਿ ਵੱਡਾ ਇਕੱਠ ਕੀਤਾ ਜਾ ਸਕਦਾ ਜਾਂ ਕਿ ਕੋਈ ਘਿਰਾਓ ਕੀਤਾ ਜਾ ਸਕਦਾ, ਕੀ ਫੈਸਲਾ ਹਾਲੇ ਤੱਕ ਲਿਆ ਜਥੇਬੰਦੀ?
ਸੌ ਦਿਨ ਪੂਰਾ ਹੋਣ ਤੇ ਪਹਿਲੀ ਜਨਵਰੀ ਨਵਾਂ ਸਾਲ ਜਿਹੜਾ ਵਾ, ਜਿਹੜੀ ਇਹ ਸਰਕਾਰਾਂ ਦੇ ਆਰਡੀਨੈਂਸ ਕਾਨੂੰਨ ਉਹਨਾਂ ਦੇ ਸਤਾਏ ਹੋਏ ਕਿਸਾਨ ਜਿਹੜੇ ਆ, ਜਿਹੜੀ ਭਾਜਪਾ ਸਰਕਾਰ ਜਿਨ੍ਹਾਂ ਨੂੰ ਅਸੀਂ ਆਪਣੀ ਬਣਾ ਕੇ ਆਪਣੇ ਆਗੂ ਬਣਾ ਕੇ ਭੇਜ ਰਹੇ ਹਾਂ ਵੋਟਾਂ ਲੋਕਤੰਤਰੀ ਰਾਜ ਦੇ ਵਿੱਚ, ਉਹ ਸਾਡੇ ਨਹੀਂ ਰਹੇ। ਅਸੀਂ ਚੰਗੀ ਤਰ੍ਹਾਂ ਨਿਰਪੱਖ ਉਹਨਾਂ ਨੂੰ ਪਛਾਣ ਕਰਕੇ ਸਾਡੇ ਨੌਜਵਾਨ ਹਰ ਵਰਗ, ਇਸਤਰੀ, ਮਰਦ, ਵੀ ਇਹ ਸਾਡੇ ਨਹੀਂ ਰਹੇ, ਅਸੀਂ ਆਪਣੇ ਬਣਾਉਂਦੇ ਰਹੇ ਇਹਨਾਂ ਨੂੰ। ਪਰ ਇਹ ਕਾਰਪੋਰੇਟ ਘਰਾਣੇ ਦੀ ਸਰਕਾਰ ਜਿਹੜੀ ਭੁਗਤੀ ਆ, ਉਹਦੇ ਵਿੱਚ ਜਿਹੜਾ ਸਾਡਾ ਸੌ ਦਿਨ ਪੂਰਾ ਹੋਣ ਜਾ ਰਿਹਾ ਨਵੇਂ ਸਾਲ ਪਹਿਲੀ ਜਨਵਰੀ ਨੂੰ, ਉਹਦੇ ਵਿੱਚ ਜਿੰਨੇ ਜਿੰਨੇ ਵੀ ਭਾਜਪਾ ਦੇ ਸਾਡੇ ਇੱਥੇ ਪੰਜਾਬ ਦੇ ਵਿੱਚ ਨੁਮਾਇੰਦੇ ਬੈਠੇ ਆ, ਉਹਨਾਂ ਦਾ ਜਿਹੜਾ ਅਸੀਂ ਘਿਰਾਓ ਕਰ ਰਹੇ ਹਾਂ, ਉਹਨਾਂ ਦੇ ਭਾਵੇਂ ਮਾਲ ਹੋਣ ਭਾਵੇਂ ਘਰ ਹੋਣ, ਪਹਿਲੀ ਜਨਵਰੀ ਨੂੰ ਜਿਹੜਾ ਸਾਡਾ ਐਲਾਨ ਆ ਦਿੱਲੀ ਅੰਦੋਲਨ ਨੂੰ, ਉਹਨੂੰ ਅਸੀਂ ਪਹਿਲੀ ਜਨਵਰੀ ਨੂੰ ਜਿਹੜਾ ਵਾ ਉਹ ਭਾਜਪਾ ਦੇ ਜਿਹੜੇ ਆਗੂ ਆ ਉਹਨਾਂ ਦਾ ਘਿਰਾਓ ਕਰਾਂਗੇ।
ਭਾਜਪਾ ਦੇ ਆਗੂਆਂ ਦੇ ਘਰਾਂ ਦਾ ਘਿਰਾਓ ਤੇ ਚੱਲ ਰਿਹਾ, ਜਿਹੜੇ ਉਹਨਾਂ ਦੇ ਵਪਾਰਕ ਅਦਾਰੇ ਨੇ ਉਹਨਾਂ ਦੀ ਗੱਲ ਕਰ ਰਹੇ?
ਉਹਨਾਂ ਦੇ ਵਪਾਰਕ ਅਦਾਰੇ ਜੋ ਮਾਲ ਵੀ ਆ, ਜੋ ਵੀ ਵਪਾਰ ਉਹਨਾਂ ਦਾ ਚੱਲ ਰਿਹਾ ਵਾ, ਜਿਸ ਤਰ੍ਹਾਂ ਆਪਣਾ ਜੀਓ ਦੀਆਂ ਸਿੰਮਾਂ ਚੱਲ ਰਹੀਆਂ, ਜੀਓ ਦੇ ਟਾਵਰ ਆ, ਉਹ ਵੀ ਅਸੀਂ ਜਿਹੜਾ ਉਹਨਾਂ ਦਾ ਬਾਈਕਾਟ ਸਾਡਾ ਚੱਲ ਰਿਹਾ ਵਾ, ਉਹ ਵੀ ਅਸੀਂ ਬੰਦ ਕਰਾ ਰਹੇ ਹਾਂ। ਤੇ ਇਹਨਾਂ ਦੇ ਮਾਲ ਜਿਹੜੇ ਆ ਉਹਨਾਂ ਦਾ ਵੀ ਸਾਡੇ ਜਿਹੜਾ ਪਹਿਲੀ ਜਨਵਰੀ ਨੂੰ ਆ, ਜਾਂ ਇਹਨਾਂ ਦੇ ਜੋ ਹੋਰ ਵੀ ਵਪਾਰਕ ਅਦਾਰੇ ਚੱਲ ਰਹੇ ਆ, ਉਹ ਪਹਿਲੀ ਜਨਵਰੀ ਨੂੰ ਜਿਹੜਾ ਉਹਨਾਂ ਦਾ ਘਿਰਾਓ ਕਰਾਂਗੇ।
ਧੰਨਵਾਦ ਜੀ। ਤਾਂ ਵੱਡੀ ਜਾਣਕਾਰੀ ਸਾਹਮਣੇ ਆਈ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਸੌ ਦਿਨ ਜਿਸ ਦਿਨ ਇਸ ਰੇਲ ਰੋਕੋ ਅੰਦੋਲਨ ਦੇ ਹੋਣਗੇ ਇੱਕ ਜਨਵਰੀ ਨੂੰ, ਉਸ ਦਿਨ ਪੰਜਾਬ ਦੇ ਭਾਜਪਾ ਆਗੂਆਂ ਦੇ ਜਿਹੜੇ ਵਪਾਰਕ ਅਦਾਰੇ ਨੇ, ਭਾਵੇਂ ਉਹ ਦੱਸ ਦਈਏ ਕਿਤੇ ਮਾਲ ਹੋਣ, ਸ਼ੈਲਰ ਹੋਣ, ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਅਜਿਹੇ ਗੱਲਾਂ ਸਾਹਮਣੇ ਆਈਆਂ ਸੀ। ਤਾਂ ਭਾਜਪਾ ਆਗੂਆਂ ਦੇ ਘਰਾਂ ਦਾ ਘਿਰਾਓ ਤਾਂ ਜਿਵੇਂ ਅੰਮ੍ਰਿਤਸਰ ਦੇ ਵਿੱਚ ਸ਼ਵੇਤ ਮਲਿਕ ਦੇ ਘਰ ਦਾ ਘਿਰਾਓ ਤਾਂ ਆਲਰੇਡੀ ਜਾਰੀ ਹੈ, ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮਾਝੇ ਦੀ ਸਭ ਤੋਂ ਵੱਡੀ ਜਿਹੜੀ ਇੱਕ ਕਿਸਾਨ ਦੀ ਜਥੇਬੰਦੀ ਹੈ, ਇਸ ਨੇ ਐਲਾਨ ਕੀਤਾ ਹੈ। ਤਾਂ ਇੱਕ ਜਨਵਰੀ ਨੂੰ ਹੁਣ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਭਾਜਪਾ ਦੇ ਆਗੂਆਂ ਦੇ ਵਪਾਰਕ ਅਦਾਰੇ ਨੇ, ਇਹਨਾਂ ਦਾ ਘਿਰਾਓ ਕੀਤਾ ਜਾਏਗਾ। ਸੌ ਦਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਇਸ ਰੇਲਵੇ ਟਰੈਕ ਦੇ ਉੱਪਰ ਇੱਕ ਜਨਵਰੀ ਨੂੰ ਹੋ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।